ਹਾਂਜੀ।
ਹਾਂਜੀ।
ਕੀ ਹਾਲ ਜੇ? ਇੱਧਰ ਮਾੜੇ ਹਾਲ ਹੀ ਆ ਵੀ ਅਸੀਂ ਕੀ ਬਣ ਡਿਆ।
ਆਈ ਆਈ ਥੱਲੇ ਡਿੱਗੀਆਂ।
ਇੱਧਰ ਵੀ ਤਰਲੇ ਲੈਣ ਲਿਆ, ਤਰਲੇ ਮਾੜੇ ਹਾਲ ਹੀ ਮੇਰੇ ਨੂੰ।
ਆ ਲੋ ਪਾਓ ਕੱਪੜੇ।
ਆ ਚੱਕ, ਆ ਚੱਕ ਇੱਕ ਹੋਰ।
ਆ ਲੋ, ਆ ਲੋ, ਸਾਰੇ ਕੱਪੜੇ ਪਾਓ।
ਪਾ ਦੋ, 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 ਪਾ ਦੋ।
ਥੱਲੇ ਕੀ ਡਿੱਗਾ? ਬਿੰਦੀਆਂ।
ਬਿੰਦੀ ਲਾਉਣ ਡਈ ਮੱਥੇ ਤੇ, ਉਹ ਪੰਜੇ ਚੁੱਕ ਕੇ ਨਾ ਬਿੰਦੀ ਲਾਉਣ ਡਈ। ਇੱਧਰ ਆਓ। ਮੈਂ ਮਾਰਨਾ ਹੀ ਸੋਹਣੀ ਲੱਗੀ ਹੈ।
ਜਾ ਪਾਪਾ ਕੋ ਜਾ।
ਇਹਨੇ ਜਾਣਾ ਕਿ ਨਹੀਂ? ਇਹ ਬੈਠੀ ਹੈ ਕਿੱਦਾਂ? ਇਹਨੂੰ ਕਹ ਤਿਆਰ ਤੁਰ ਹੋ ਜਾ ਕਿ ਨਹੀਂ? ਬੜੇ ਚਿਰ ਦਾ ਰੌਲਾ ਪਾਇਆ ਤੇ ਆ ਅਜੇ ਤੱਕ ਤਿਆਰ ਹੀ ਨਹੀਂ ਹੋਣ ਡਈ, ਬਹੁਤ ਔਖਾ ਈ। ਰਾਜੂ, ਬੰਦੇ ਵੇਲੇ ਝੱਟ ਤਿਆਰ ਹੋ ਜਾਂਦੇ ਆ। ਰਾਜੂ ਦੀ ਆਪਣੀ ਮੱਤ ਵੱਜੀ ਹੋਵੇ ਤੇ ਕੱਪੜੇ ਜੋੜਨ ਤੇ ਹੋਇਆ ਉਦੋਂ ਦਾ ਤੇ ਹੈ ਬਹੁਤ ਕੱਪੜੇ ਜੋੜਨ ਡਿਆ ਸੀ। ਨਹੀਂ ਨਹੀਂ, ਇਹ ਸਿਆਣਪ ਆ ਕਿ ਰਾਜੂ ਭਾਵੇਂ ਆਖੇ ਸਿਆਣਪ ਸਾਰੀ ਇੱਥੇ ਹੀ ਆ ਗਈ,
ਕੱਪੜੇ ਤੈਅ ਕਰਨ ਦੀ ਕਰਦੀ।
ਇੱਕੋ ਇੱਕੋ ਬੰਨੇ ਆ ਗਈ ਸਾਰੀ ਸਿਆਣਪ ਆ ਕਿ ਨਹੀਂ?
ਹਰਗੁਣ।
ਬਸ ਕਰ ਹੁਣ, ਹੁਣ ਧੋ ਕੇ ਵੀ ਜਾਣੇ ਕੱਪੜੇ।
ਇਹਦੇ ਹੱਥ ਦਿਖਾ ਦੇ ਮਾੜਾ ਜਿਹਾ।
ਮੈਂ ਕਹਿਣ ਡਿਆ ਵਾਂ, ਰਾਜੂ ਨੂੰ ਕਿਹਾ ਬਸ ਕਰ ਹੁਣ ਧੋ ਕੇ ਵੀ ਜਾਣੇ ਇੱਥੇ ਕੱਪੜੇ।
ਆਪਣੇ ਧੋਤੇ ਜਾਣੇ ਨਾ ਬਣਾ।
ਹਾਂ ਚੱਲ ਇੱਧਰ ਲਾ ਦੇ।
ਨਹੀਂ ਨਹੀਂ, ਆਪਾਂ ਬਾਹਰ ਆ ਘਰ ਤੋਂ।
ਨਹੀਂ, ਸਹੀ ਸਹੀ ਹੈ। ਹਾਂ, ਚੱਲ ਬਸ ਓਕੇ ਹੋ ਗਿਆ। ਨਹੀਂ, ਇੱਧਰ ਇੱਧਰ ਬੁਲਾਓ ਨਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚਾਚੀ ਆ ਇੱਧਰ ਤੇ ਵਿੰਦਾ ਨਹੀਂ ਆ। ਚੱਲ ਬਾਏ ਕਰ ਦੋ ਹੁਣ। ਸਤਿ ਸ਼੍ਰੀ ਅਕਾਲ ਕਰੋ। ਚਾਚੀ ਆ ਕਾਹਲੀ ਕਿੰਨੀ ਪਈ ਆ ਵੀ ਸਹੀ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਲਵਲੀ ਹੁਣਾਂ ਦੇ ਰਿਸ਼ਤੇਦਾਰਾਂ ਵੱਲੋਂ ਹੋ ਕੇ, ਤੇ ਉਸ ਤੋਂ ਬਾਅਦ ਜਾਣਾ ਆਪਾਂ ਰਾਜਾ ਸਾਹਿਬ ਗੁਰਦੁਆਰੇ ਜਾਣਾ। ਮੈਂ ਤੇ ਫਸਟ ਟਾਈਮ ਜਾ ਰਿਹਾ ਤੇ ਮੈਨੂੰ ਪਤਾ ਵੀ ਨਹੀਂ ਕਿਹੜੀ ਸਾਈਡ ਹੈ ਉਹ, ਤੇ ਚਲੋ ਗੂਗਲ ਤੋਂ ਕੱਢ ਲਵਾਂਗੇ ਵੀ ਕਿਹੜੀ ਸਾਈਡ ਹੈਗਾ, ਕਿਹੜੀ ਸਾਈਡ ਨਹੀਂ ਆ। ਤੇ ਕਿਹੜੇ ਕਿਹੜੇ ਪਹਿਲੀ ਵਾਰ ਦਰਸ਼ਨ ਕਰਨ ਜਾ ਰਹੇ ਨੇ, ਮਤਲਬ ਮੇਰੇ ਵਲੌਗ ਦੇ ਥਰੂ ਸਾਰੇ ਜਾਣੇ ਜ਼ਰੂਰ ਦੱਸਿਓ ਵੀ। ਤੇ ਕਿੰਨਾ ਕਿੰਨਾਂ ਨੂੰ ਪਤਾ ਸੀਗਾ ਗੁਰਦੁਆਰਾ ਸਾਹਿਬ, ਉਹ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਸੋ ਆਪਾਂ ਰੈਡੀ ਹੋ ਗਏ ਹਾਂ, ਪੱਗ ਮੈਂ ਬੰਨ੍ਹ ਲਈ, ਮੈਂ ਤਿਆਰ ਹੀ ਹਾਂ। ਇਹਨੇ ਨਾ ਬਹੁਤ ਜ਼ਿਆਦਾ ਵਕਤ ਨੂੰ ਫੜਿਆ ਹੋਇਆ, ਬਹੁਤ ਜ਼ਿਆਦਾ ਸ਼ੈਤਾਨੀਆਂ ਵੱਧ ਗਈਆਂ ਇਹਦੀਆਂ। ਹੁਣ ਇਹਦੀ ਲੁੱਕ ਚੈੱਕ ਕਰ ਲਓ, ਇਹਨੇ ਮਾਸਾ ਕੱਪੜੇ ਨਹੀਂ ਲਿਬੜੇ, ਠੀਕ ਆ। ਤੇ ਹੁਣ ਬਸ ਜ਼ਿਆਦਾ ਨਹੀਂ, ਤੁਸੀਂ 20 ਕੁ ਮਿੰਟ ਬਾਅਦ ਵੇਟ ਕਰਨੀ ਹੈ, ਜ਼ਿਆਦਾ ਲੰਮਾ ਚੌੜਾ ਦਾ ਟਾਈਮ ਦਿੱਤਾ ਨਹੀਂ ਤੁਹਾਨੂੰ, ਤੇ 20 ਕੁ ਮਿੰਟਾਂ ਬਾਅਦ ਵੇਖਿਓ। ਆ ਜਾਓ ਆ ਜਾਓ, ਉਧਰ ਰੋਟੀ ਠੰਡੀ ਹੈਗੀ। ਭਾਜੀ ਹੁਣਾਂ ਦਾ ਦੋ ਤਿੰਨ ਵਾਰੀ ਫੋਨ ਆ ਗਿਆ। ਭਾਜੀ ਮੇਰਾ ਕਸੂਰ ਨਹੀਂ ਹੈਗਾ ਜੇ ਤੁਸੀਂ ਵਲੌਗ ਵੇਖੋਗੇ ਤੇ, ਠੀਕ ਆ। ਆ ਬਾਕੀ ਸਾਰੇ ਕੁੱਟ ਦੋ ਜਿੰਨੇ ਹੈਗੇ ਆ।
ਤੇ ਉਹ ਗਰਮੀ 'ਚ ਹੀ ਤੇ ਰਹਿੰਦੇ ਸ਼ਦਾਣੇ।
ਚਲੋ ਜੀ। ਜੀ ਹੁਣ ਆਪਾਂ ਚੱਲ ਪਏ ਆ ਰਾਜੂ ਹੁਣਾਂ ਦੇ ਰਿਸ਼ਤੇਦਾਰਾਂ ਵੱਲੋਂ। ਇਧਰੋਂ ਪ੍ਰਸ਼ਾਦਾ ਪਾਣੀ ਛਕ ਲਿਆ, ਬਹੁਤ ਵਧੀਆ ਸੁਭਾਅ ਸੀਗਾ, ਵਧੀਆ ਸੀਗੇ। ਤੇ ਹੁਣ ਅਸੀਂ ਵੀ ਸਾਡੇ ਨਾਲ ਪ੍ਰੋਮਿਸ ਕੀਤਾ, ਕਹਿੰਦੇ ਅਸੀਂ ਬਹੁਤ ਜਲਦੀ ਆਵਾਂਗੇ। ਵੇਖੋ ਆਉਂਦੇ ਕਿ ਨਹੀਂ ਆਉਂਦੇ, ਇਹ ਤਾਂ ਹੁਣ ਲਵਲੀ ਹੁਣਾਂ ਤੇ ਡਿਪੈਂਡ ਕਰਦਾ ਹੈ ਕਿ ਨਹੀਂ ਲਵਲੀ?
ਆਉਣਗੇ ਆਉਣਗੇ।
ਚੱਲ ਠੀਕ ਹੈ।
ਨਹੀਂ ਹੁੰਦਾ।
ਨਹੀਂ ਯਾਰ, ਬਹੁਤ ਵਧੀਆ ਸੁਭਾਅ ਅਗਲਿਆਂ ਨੇ, ਬਹੁਤ ਇਸਤੇਮਾਲ ਕੀਤਾ, ਤੇ ਫਿਰ ਸਾਡਾ ਵੀ ਹੱਕ ਬਣਦਾ ਜਦੋਂ ਕਿਤੇ ਆਉਣਗੇ ਤੇ ਇਸਤੇਮਾਲ ਕਰਨਾ ਕਿ ਨਹੀਂ ਵੀ?
ਤੇ ਹੁਣ ਆਪਾਂ ਚੱਲੇ ਆ ਰਾਜਾ ਸਾਹਿਬ ਗੁਰਦੁਆਰੇ। ਲੋਕੇਸ਼ਨ ਲਾ ਲਈ ਕਿ ਰਾਜੂ ਪਤਾ ਤੈਨੂੰ? ਰਾਜੂ ਅੱਜ ਫੱਬਣ ਡਿਆ ਕਿ ਪੂਰਾ ਵੇਖ ਲਓ,
ਮੈਂ ਪਹਿਲੀ ਵਾਰ ਮੈਨੂੰ ਇਹਦੇ ਕਿਤੇ
ਸਰਦਾਰ ਲੱਗਣਾ ਨਾ ਪੂਰਾ ਐ ਫੱਬਣ ਡਿਆ ਪੱਗ ਦੇ ਨਾਲ।
ਪਿੱਛੇ ਸਗੋਂ ਕਿੱਦਾਂ ਸੀ, ਉੱਥੋਂ ਚੱਲਿਆ ਸੀ।
ਇੱਧਰ ਇੱਥੋਂ ਹੁਣ ਐਂਡ ਹੋ ਗਿਆ ਪਹਾੜੀ ਇਲਾਕੇ ਦਾ। ਗਲੇ ਚ ਨਾ ਅੜਾ ਕੇ ਬਹਿ ਜੀ ਕਿਤੇ।
ਇੰਨਾ ਜ਼ਿਆਦਾ ਤੰਗ ਕਰਨ ਦੀ ਹੈ ਨਾ, ਕਹਿੰਦੀ ਵੀ ਸੌਂਗ ਲਾਈ ਰੱਖੋ, ਕਿਸੇ ਦੀ ਕੋਲ ਨਹੀਂ ਅਟੈਂਡ ਕਰਨ ਦਿੰਦੀ ਸਾਨੂੰ। ਤੇ ਆਹ ਵੇਖੋ, ਨੱਚਣ ਵੀ ਨਹੀਂ ਦਈ। ਹੁਣ ਡਾਂਸ ਕਰ।
ਹੁਣ ਆਪਣੀ ਨਹੀਂ ਮੰਨਣਾ ਹੈਗੀ। ਕਰਨ ਲੱਗ ਪਈ
ਹਾਂ, ਗੁੱਸਾ ਕਰ ਲਿਆ ਵੀ ਆਪਾਂ ਕੋਲ ਚੁੱਕ ਲਈ ਸੀ, ਕਿਸੇ ਦੀ ਆਈ ਜਾਂਦੀ ਸੀ ਤੇ ਇਹ ਗੁੱਸਾ ਕਰਕੇ ਬਹਿ ਗਈ ਤੇ ਬਾਹਾਂ ਇਸ ਤਰ੍ਹਾਂ ਅੰਦਰ ਨੂੰ ਕਰਕੇ ਦੋਨੋਂ, ਤੇ ਕਹਿੰਦੀ ਮੈਂ ਨਹੀਂ ਡਾਂਸ ਕਰਨਾ।
ਹੁਣ ਵਲੋਗ ਬਣ ਡਿਆ ਆ ਕਸ਼ੇ ਦੇ ਮਮਾ ਲੈ ਲੀਆਂ।
ਚਾ ਕੀਤੀਆਂ ਸੀ ਹਰਗੁਣ ਬਾਹਾਂ ਕਰ ਦੋ ਉਸ ਤਰ੍ਹਾਂ ਹੀ।
ਹਰਗੁਣ ਏਦਾਂ ਕਰ ਦੋ।
ਇਸ ਤਰ੍ਹਾਂ ਕਰਦਾ ਹੁੰਦਾ ਹਰਗੁਣ। ਆ ਵੇਖੋ, ਇਸ ਤਰ੍ਹਾਂ ਕਰਦੀ ਆ, ਇਸ ਤਰ੍ਹਾਂ ਹੀ ਨੱਚਦੀ, ਆਕੜ ਵਿਖਾਉਂਦੀ ਆ ਨਾ। ਆ ਵੇਲੋ, ਹੁਣ ਇਹਨੇ ਗਾਣੇ ਵੀ ਬੰਦ ਕਰਤੇ
ਹੋਰ ਅੰਬੀਆਂ ਲੱਗੀਆਂ ਜੀ ਅੰਬ
ਹੈ। ਕਿੱਥੇ ਕਿੱਥੇ ਆ
ਹੈ ਉਹ ਲੰਘੀਆਂ ਕਿ ਹੁਣ ਕਿੱਥੇ ਹੱਥ 'ਚ ਫੜੀਆਂ ਲੰਘੀਆਂ ਹੁਣ।
ਬਾਪੂ ਤੇਰੇ ਪੁੱਤ ਦੀ ਚੜਾਈ ਵੇਖ ਲੈ, ਏਰੀਏ ਚਲਾਈ ਵੇਖ ਲੈ।
ਅੱਗੇ ਕਹਿੰਦੇ ਏਰੀਏ ਚ ਲਾਈ ਵੇਖ ਲੈ
ਲਵਲੀ ਨੂੰ ਤੇ ਨੈਣਾ ਤੇ
ਹੈ।
ਨੈਣਾ ਦੇਵੀ ਨਜ਼ਰ ਆਉਂਦੀ ਇੱਥੋਂ।
ਆਹ ਲਵਲੀ ਭਾਈ ਇੱਕੋ ਗੱਲ ਕਹੀ, ਅਜੇ ਵੀ ਦੇਖਣ ਡਈ ਉਹ ਨੈਣਾ ਦੇਵੀ, ਅਜੇ ਵੀ ਦੇਖਣ ਡਈ ਉਹ।
ਮੈਨੂੰ ਹਲੇ ਵੀ ਪਹਾੜ ਨਜ਼ਰ ਆਉਂਦੇ ਆ, ਧੁੰਦਲੇ ਧੁੰਦਲੇ ਨਜ਼ਰ ਆਉਂਦੇ ਮੈਨੂੰ ਹਜੇ ਵੀ।
ਸਗੋਂ ਇਹਨੂੰ ਛੱਡ ਆਉਂਦੇ ਸੀ ਰਾਜਾ ਸਾਹਿਬ ਆਉਂਦੇ।
ਤੇ 4 ਦਿਨ ਸੇਵਾ ਕਰ ਲੈਂਦੀ ਉੱਥੇ।
ਹੋਰ ਕਹਿੰਦੇ ਉਹ ਵੀ ਪਹਾੜੀ।
ਕਿੱਥੇ ਪੜੀ
ਕਿੱਥੇ ਆ? ਗਾਣਾ ਬੋਲਣ ਦੀ ਜੀ ਨਾਲ ਨਾਲ ਆਕੜ ਵੇਖੋ, ਗੁੱਸਾ ਕਰਦੇ।
ਗੁੱਸਾ ਕਰ ਦੋ ਹਰਗੁਣ, ਗੁੱਸਾ। ਉਧਰ ਉਧਰ ਫੋਨ 'ਚ।
ਹੁਣ ਜਾਈ ਜਾਂਦੇ, ਬਾਕੀ ਤੁਹਾਨੂੰ ਜਾ ਕੇ ਰਾਜਾ ਸਾਹਿਬ ਜੀ ਦੇ ਦਰਸ਼ਨ ਕਰਵਾਨੇ ਗੁਰਦੁਆਰਾ ਸਾਹਿਬ ਦੇ। ਇਧਰੋਂ ਆ ਜਾਓ।
ਲੈ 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 ਆ ਜਾ ਆ ਜਾ ਆ ਜਾ। ਕੀ ਲੈ ਕੇ ਆਏ ਵੀਰੇ? ਇਹ ਕੀ ਦੇ ਰਹੇ ਹੋ ਸਰਦਾਰ ਸਾਹਿਬ ਜੀ?
ਕੱਲੇ ਕਾਲੇ
ਕਿਆ ਦੇ ਰਹੇ ਹੋ?
ਕੱਲੇ ਭਟੂਰੀ ਆ।
ਚਣੇ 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 ਆ ਗਏ ਮੇਰੇ ਵੀਰੇ ਚਣੇ। ਪਹੁੰਚ ਗਏ ਆਪਾਂ ਰਾਜਾ ਸਾਹਿਬ ਤੇ ਦੁਕਾਨਾਂ ਦੁਕਾਨਾਂ ਕਾਫੀ ਲੱਗੀਆਂ ਹੋਈਆਂ ਨੇ। ਮੈਂ ਤਾਂ ਆਖਿਆ ਛੋਟਾ ਜਿਹਾ ਗੁਰਦੁਆਰਾ, ਕਾਫੀ ਗੁਰਦੁਆਰਾ ਵੱਡਾ ਹੈ ਹਨਾ। ਹਵਾ ਬਹੁਤ ਚੱਲ ਰਹੀ ਆ ਓਏ। ਲੈ ਵੀ ਕਦੀ ਸ਼ਬਦ ਸੁਣਦੇ ਨੇ ਬਾਬਾ ਗੁਲਾਬ ਸਿੰਘ ਜੀ ਦੇ, ਉਹ ਹੈਗਾ ਨਾ ਸ਼ਬਦ ਰਾਜਾ ਸਾਹਿਬ ਦੇ ਦਿਓ ਦੀਦਾਰ ਜੀ। ਤੇ ਅੱਜ ਪਹੁੰਚ ਗਏ ਆ, ਨਹੀਂ ਤੇ ਪਤਾ ਹੀ ਨਹੀਂ ਵੀ ਰਾਜਾ ਸਾਹਿਬ ਗੁਰਦੁਆਰਾ ਸਾਹਿਬ ਵੀ ਗੁਰਦੁਆਰਾ ਸਾਹਿਬ ਹੈਗਾ ਆ। ਤੇ ਸੰਦੀਪ ਕਹਿੰਦੀ ਚਲੋ ਦੇਖਣ ਵਾਸਤੇ ਦੀਪ ਜਾਵਾਂਗੇ ਦਰਸ਼ਨ ਕਰਨ, ਤੇ ਸੋ ਆਪਾਂ ਪਹੁੰਚ ਗਏ ਆ। ਤੇ ਨਾਲੇ ਮੈਂ ਹਾਂ ਕਿਰਨ ਦੀਦੀ ਦੇ ਬੇਟੇ ਦੀ ਪਰਮਾਤਮਾ ਲੰਮੀ ਉਮਰ ਕਰੇ ਤੇ ਆਪਾਂ ਡੱਬਾ ਚੜਾਉਣ ਵਾਸਤੇ ਜਾਵਾਂਗੇ ਉੱਥੇ। ਮੈਂ ਤੇ ਸੰਦੀਪ ਨੂੰ ਮੈਂ ਕਹਿਣ ਡਿਆ ਸੀਗਾ ਹੁਣ ਪਹਿਲਾਂ ਆਪਾਂ ਮਠਿਆਈ ਵਾਲਾ ਡੱਬਾ ਬਾਹਰੋਂ ਲੈ ਲਾਂਗੇ। ਤੇ ਮੈਂ ਤਾਂ ਪਹਿਲੀ ਵਾਰੀ ਆਇਆ ਵਾਂ, ਰਾਜੂ ਸ਼ਾਇਦ ਦੂਜੀ ਵਾਰੀ ਆਇਆ ਖਣੀ। ਰਾਜੂ ਤਾਂ ਪਹਿਲੀ ਵਾਰੀ।
ਨਹੀਂ, ਪਹਿਲੀ ਵਾਰ।
ਅੱਛਾ ਫੇਰ ਠੀਕ ਆ। ਪੱਖੇ ਵੱਡੇ ਲੱਗੇ ਹੋਏ ਜਿਹੜੇ ਆਪਣੇ ਅੰਮ੍ਰਿਤਸਰ ਸਟੇਸ਼ਨ ਤੇ ਨਹੀਂ ਪੱਖੇ ਲੱਗਾ ਸੀਗਾ, ਉਹਦੇ ਨਾਲ ਦੇ ਪੱਖੇ, ਉੱਪਰਲਾ ਪੱਖਾ ਚੱਲਣ ਡਿਆ, ਪਰ ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ ਵੀ। ਆਹ ਵੇਖੋ ਹਵਾ ਚੱਲ ਰਹੀ ਨਾ, ਹਵਾ ਤੇਜ਼ ਚੱਲ ਰਹੀ। ਕੀ ਹੋਇਆ ਵਾ? ਕੀ ਆਵਾਜ਼ ਗਿਆ ਹੈਂ? ਚਲੋ ਆ ਜਾਓ ਆ ਜਾਓ।
ਇੱਧਰ ਇੱਕ ਗੱਲ ਹੈਗੀ, ਗਰਮੀ ਜ਼ਿਆਦਾ ਆ, ਅਨੰਦਪੁਰ ਸਾਹਿਬ ਵੱਲ ਗਰਮੀ ਥੋੜੀ ਘੱਟ ਆ, ਫਰਕ ਵਾ ਨਾ। ਉਧਰ ਥੋੜੀ ਗਰਮੀ ਘੱਟ ਵਾ, ਇੱਧਰ ਬਹੁਤ ਜ਼ਿਆਦਾ ਆ ਤੇ ਬਹੁਤ ਅੱਤ ਹੋਣ ਡਈ ਗਰਮੀ ਵਾਲੀ, ਸੇਕ ਬਹੁਤ ਜ਼ਿਆਦਾ। ਡੱਬਾ ਲੈ ਲਿਆ ਤੇ ਆਹ ਵਾਲੀ ਸ਼ੀਸ਼ੀ 30 ਰੁਪਏ ਦੀ ਆ ਤੇ ਆਹ ਵਾਲੀ 10 ਰੁਪਏ ਦੀ। ਠੀਕ ਆ ਜੀ, ਬਸ ਚੱਲੀਏ। ਨਾਲੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿੰਨੇ ਕਿੰਨੇ ਸ਼ਬਦ ਜਿਹੜਾ ਸੁਣਿਆ ਬਾਬਾ ਗੁਲਾਬ ਸਿੰਘ ਜੀ ਦਾ। ਪਹੁੰਚ ਗਏ ਆਪਾਂ।
ਆਹ ਸ਼ਾਮੇ ਬਾਅਦ ਵੀ ਸਾਡੇ ਕੋਲ ਚੰਗੀ ਮੈਂ ਕਹਿੰਦਾ ਸ਼ਾਮੇ ਬਾਅਦ
ਹੈਂ, ਇੱਥੇ ਲਾ ਲੈਣਾ, ਇੱਥੇ ਇੱਥੇ। ਵਾਹਿਗੁਰੂ। ਗੁੱਡੀਆ ਸਾਡੀ ਉੱਠ ਵੀ ਗਈ ਹੈ। ਮੱਥਾ ਟੇਕ ਦੋ, ਵਾਹਿਗੁਰੂ ਕਰ ਦੋ, ਵਾਹਿਗੁਰੂ ਕਰ ਦੋ, ਵਾਹਿਗੁਰੂ ਕਰ ਦੋ, ਵਾਹਿਗੁਰੂ ਕਰ ਦੋ, ਬਾਬਾ ਨੂੰ ਮੱਥਾ ਟੇਕ ਦੋ। ਬੜੀ ਸ਼ੈਤਾਨੀ ਕਰਦੀ ਉਹ। ਆਹ ਮੱਥਾ ਟੇਕਤਾ ਹੀ ਬਾਈ, ਸ਼ੁਕਰ ਆ ਕਦੇ ਗੱਲ ਮੰਨੀ। ਆ ਦੇ ਦੋ, ਆ ਗੁੱਡੀਆਂ ਨੂੰ ਦੇ ਦੋ, ਖੇਡੋ। ਤੇ ਪਾਤਾ ਚਿਰਾਗ ਲੱਗੇ ਹੋਏ ਆ। ਹੁਣ ਇੱਧਰ ਮੱਥਾ ਟੇਕਾਂਗੇ ਆਪਾਂ ਨੂੰ। ਚਲੋ ਇਤਿਹਾਸ ਦਾ ਬਹੁਤਾ ਪਤਾ ਨਹੀਂ ਹੈ ਕਿਉਂਕਿ ਫਸਟ ਟਾਈਮ ਹੈ, ਹੌਲੀ ਹੌਲੀ ਆਵਾਂਗੇ ਫਿਰ ਪਤਾ ਲੱਗੂਗਾ ਨਾ, ਇੱਕ ਦੋ ਵਾਰੀ ਹੋਰ ਆਏ ਫਿਰ ਪਤਾ ਲੱਗ ਜੂਗਾ। ਇਹ ਰਾਜਾ ਸਾਹਿਬ ਜੀ ਦਾ ਇਤਿਹਾਸ ਹੈ ਮੇਨ। ਅੱਛਾ ਰਾਜਾ ਸਾਹਿਬ, ਵਾਹਿਗੁਰੂ। ਦਰਸ਼ਨ ਕਰ ਲਏ ਆ ਤੇ ਹੁਣ ਚੱਲੇ ਆ ਆਪਾਂ। ਅਖੰਡ ਪਾਠ ਸਾਹਿਬ ਵੀ ਇੱਥੇ ਰੱਖਦੇ ਨੇ, ਉਹ ਪਰਲੀ ਸਾਈਡ ਆ ਵੀ। ਤੇ ਆਪਾਂ ਮੱਥਾ ਟੇਕ ਲਿਆ ਵਾ, ਲੰਗਰ ਵੀ ਛਕ ਲਿਆ, ਇੱਕ ਫੁਲਕਾ ਛਕਿਆ ਤੇ ਹੁਣ ਘਰ ਨੂੰ ਜਾਣ ਦੀਆਂ ਤਿਆਰੀਆਂ। ਗੱਡੀ ਬੰਦਾ ਕੀ ਸਾਫ਼ ਕਰੇ। ਮੇਰੀ ਗੁੜੀਆ ਦੇ ਕੰਮ ਵੇਖੋ, ਹਾਂ ਸ਼ੀਸ਼ੇ ਦੇ ਕਿੱਦਾਂ ਵੀ ਹੱਥ ਹੀ ਲਾਏ ਪਏ ਆ ਗੁੜੀਆ ਨੇ, ਉਧਰ ਵੀ ਮਗਰ ਵੀ ਹੱਥ ਕੀਤੀ ਪਈ ਹੈ। ਮੇਰੀ ਹਰਗੁਣ ਨੂੰ ਨਾ ਬਾਬਾ ਜੀ ਨੇ ਜਹਾਜ਼ ਦਿੱਤਾ। ਕਿੱਥੇ ਗਿਆ ਜਹਾਜ਼ ਮੇਰੀ ਗੁੜੀਆ ਦਾ?
ਇੱਕ ਮਿੰਟ ਰੁਕ ਜਾ।
ਤੁਹਾਨੂੰ ਦਿਖਾਉਣੇ ਆ ਬਈ ਜਹਾਜ਼। ਉਸੇ ਟਾਈਮ ਮੈਂ ਕਹਿੰਦਾ ਜਾਂਦਾ ਹੀ ਕਿ ਬਾਬਾ ਜੀ ਕਹਿੰਦੇ ਲਓ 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 ਜੀ ਲਓ, ਆ ਲਓ ਜੀ। ਇਹਨੇ ਮੱਥਾ ਟੇਕਿਆ ਤੇ ਜੇ ਬਾਬਾ ਜੀ ਨੇ ਜਹਾਜ਼ ਦੇ ਦਿੱਤਾ ਉਸੇ ਟਾਈਮ। ਆਹੋ, ਆਪਾਂ ਨੂੰ ਨਾ ਇੱਥੇ ਇੱਕ ਆਪਣੇ ਸਬਸਕ੍ਰਾਈਬਰ ਮਿਲੇ ਸੀਗੇ ਤੇ ਉਹ ਇੱਥੋਂ ਦੇ ਲੋਕਲ ਨੇ। ਉਹ ਕਹਿੰਦੇ ਵੀ ਹਰ ਸੰਡੇ 2.5 ਲੱਖ ਤੋਂ 3 ਲੱਖ ਦੇ ਵਿੱਚ ਵਿੱਚ ਇੱਥੇ ਸੰਗਤ ਹੁੰਦੀ ਆ। 2 ਲੱਖ, 2.5 ਲੱਖ, 3 ਲੱਖ ਇਹਦੇ ਵਿੱਚ ਸੰਗਤ ਹੋ ਜਾਂਦੀ ਆ।
ਆ ਹੀ
ਕਹਿੰਦੇ ਕਿੰਨਾ ਕਿੰਨਾ ਚਿਰ ਲੱਗ ਜਾਂਦਾ, ਟਾਈਮ ਲੱਗ ਜਾਂਦਾ ਮੱਥਾ ਟੇਕਦੇ ਆਂ।
ਆਹੋ, ਕਹਿੰਦੇ 2.5-3 ਘੰਟੇ।
ਤੇ ਦੂਜੀ ਗੱਲ ਇਹ, ਜਿੰਨਾ ਕੋ ਨਾ ਇਤਿਹਾਸ ਦੱਸਿਆ ਸਾਨੂੰ, ਕਹਿੰਦੇ ਵੀ ਇੱਥੇ ਰਾਜਾ ਸਾਹਿਬ ਜਿਹੜੇ ਬਾਬਾ ਜੀ ਸੀ, ਉਹਨਾਂ ਦੀ ਤਸਵੀਰ ਹੀ ਨਹੀਂ ਕੈਮਰੇ 'ਚ ਆਉਂਦੀ ਸੀਗੀ ਜਾਂ ਮੋਬਾਈਲ 'ਚ ਕੈਮਰੇ। ਉਦੋਂ ਤਾਂ ਚਲੋ ਮੋਬਾਈਲ ਤੇ ਮੇਰੇ ਹਿਸਾਬ ਨਾਲ ਨਹੀਂ ਹੋਣੇ ਕੈਮਰੇ ਕੂਮਰੇ ਪਹਿਲੀਆਂ 'ਚ ਮਾੜੇ ਮੋਟੇ ਕਿਤੇ ਹੋਣਗੇ, ਤੇ ਕਹਿੰਦੇ ਫੋਟੋ ਨਹੀਂ ਖਿੱਚੀ ਜਾਂਦੀ ਹੈਗੀ। ਉਹ ਕਹਿੰਦੇ ਵੀ ਲੱਖ ਕੋਸ਼ਿਸ਼ਾਂ ਕੀਤੀਆਂ ਫੋਟੋ ਖਿੱਚਣ ਦੀ, ਪਰ ਨਹੀਂ ਆਈ ਫੋਟੋ ਕੈਮਰੇ ਦੇ ਵਿੱਚ, ਤੇ ਨਾ ਹੀ ਕੋਈ ਮਤਲਬ ਹੱਥ ਨਾਲ ਪੇਂਟਿੰਗ ਵਗੈਰਾ ਕੁਝ ਵੀ ਨਹੀਂ ਬਣਿਆ।
ਤੇ ਨਾ ਕੋਈ ਬਣਾ
ਪਹੁੰਚ ਗਏ ਆਪਾਂ ਤੇ ਇੱਥੋਂ ਹੁਣ ਗੁੜੀਆ ਵਾਸਤੇ ਦੁੱਧ ਪਵਾ ਲਾਂਗੇ। ਸੇਕ ਬੱਲੇ ਬੱਲੇ ਬੱਲੇ, ਸੇਕ ਬਹੁਤ ਜ਼ਿਆਦਾ, ਅੱਗ ਵਰਨ ਦੀ ਪੂਰੀ ਕਿ ਨਹੀਂ।
ਇੱਥੋਂ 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 ਬਣ ਜਾਣੀ ਗੱਲ। ਬੈਠੇ ਇੱਥੇ ਬੜਾ ਵਧੀਆ ਤਰਪਾਲ ਜੀ ਪਈ ਆ ਵੀ ਸ਼ੈੱਡ ਜੀ ਦੇ ਥੱਲੇ। ਤੇ ਇਧਰੋਂ ਦੁੱਧ ਗਰਮ ਕਰਾ ਲਾਂਗੇ ਆਂਟੀ ਹੁਣਾਂ ਕੋਲੋਂ ਬੱਚੇ ਵਾਸਤੇ। ਦੁੱਧ ਪਾ ਲਿਆ ਮੈਂ ਤੇ ਰਾਜੂ ਦੀਆਂ ਫੋਟੋਆਂ ਖਿੱਚਣ ਲੱਗ ਪਿਆ ਸੀ। ਮੈਂ ਕਿਹਾ ਚੱਲ ਇੱਕ ਦੋ ਫੋਟੋਆਂ ਖਿੱਚ ਦਿੰਨੇ ਆ। ਸਹੀ ਆ। ਅਸੀਂ ਵਲੋਗਿੰਗ ਆਂਡੇ, ਲੋਕੀ ਮੂੰਹ ਵੱਲ ਵੇਖਣ ਡੇ, ਉਹਨਾਂ ਲੈਣਾ ਪਤਾ ਨੀ ਕੀ ਗੱਲਾਂ ਕਰਨ ਡੇ। ਮੈਂ ਚਾਹ ਘੁੱਟ ਪੀ ਲਈਏ, ਇਹ ਨਾ ਹੋਵੇ ਕਿਸੇ ਦੇ ਵਿੱਚ ਮਾਰ ਕੇ ਬਹਿ ਜਾਈਏ ਗੱਡੀ। ਹੈਂ, ਨੀਂਦ ਬੜੀ ਆਉਣ ਡਈ। ਉਹ ਲੈ ਝੀਂ ਡਈ ਪਈ ਸਾਡੀ ਝੀਂ, ਇੱਧਰ ਆਓ। ਇਹ ਮੇਰੀ ਇਹ ਨਿੱਕੀ ਜਿਹੀ ਝੀਂ। ਰਾਜੂ ਲੂਣ ਖਵਾਈ ਜਾਣ ਡਿਆ।
ਮੋਟਰ ਖਬਰ ਕਿ ਨਹੀਂ
ਫੜ ਲਓ ਨਾ ਤੁਸੀਂ ਇੱਧਰ ਫੜਾਓ।
ਉਹ ਲੈ ਚਾਹ ਪੀ ਲਈ ਆ, ਪਰ ਗਰਮੀ ਅੱਤ ਦੀ ਆ। ਨੀਂਦ ਜਿਹੀ ਆਉਣ ਲੱਗ ਪਈ ਤੇ ਮੈਂ ਕਿਹਾ ਚੱਲ ਚਾਹ ਪੀ ਲੈਂਦੇ ਆ ਘੁੱਟ। ਮੈਂ ਕਿਹਾ ਇਹ ਨਾ ਮੁੜ ਕੇ ਕਿਸੇ ਬੰਨੇ ਗੱਡੀ ਮਾਰ ਕੇ ਬਹਿ ਜਾਈਏ ਨਾ, ਚੰਗਾ 2 ਮਿੰਟ ਰੁਕਣਾ ਚੰਗਾ ਆ। ਛਿੱਟੇ ਛੁੱਟੇ ਮਾਰੇ ਅੱਖਾਂ ਤੇ ਠੰਡੇ ਪਾਣੀ ਦੇ।
ਗਰੀਲਾ ਆ ਗਿਆ ਗਰੀਲਾ।
ਇਹ ਤੇ ਆਂਦਾ
ਸਾਰੇ ਗੱਡੀ 'ਚ ਦੇਖਦੇ ਪਏ।
ਉਹ ਗੱਡੀ 'ਚ ਉਹ ਪਰੇ ਵੇ ਗੱਡੀ ਵਾਲੇ ਕਿੱਦਾਂ ਹੁੰਦੇ ਨੇ ਪਰੇ। ਉਹ ਭਾਪੇ ਜੇ ਵੀ ਆਉਂਦੇ ਵੀ ਹੱਸਣ।
ਇਹ ਜਲੂਸ ਕਢਾਉਣਾ।
ਡੱਬਾ ਇਹ ਰੇਲ ਗੱਡੀ ਇਹਦੀ
ਕੀ ਹੁੰਦਾ ਉਹਦਾ ਡੱਬਾ?
ਮਾਲ ਡੱਬਾ ਇਹ। ਹਾਂ,
ਆਏ ਸਾਰੇ ਵੇਖਣ ਦੀ ਸਾਰੀ ਦੁਨੀਆ।
ਕੁੜੀ ਕਿੱਦਾਂ ਵੇਖਣ ਦੀ।
ਆਈ
ਦੂਜੇ ਭਾਪੇ ਦੀ ਗੱਡੀ ਪਿੱਛੇ ਆਉਣੀ ਹੋ ਗਈ, ਬੜੀ ਹੱਸਣ ਦੀ।
ਹਾਂਜੀ, ਕੀ ਹਾਲ ਜੇ?
ਹਾਂਜੀ, ਕੀ ਹਾਲ ਚਾਲ ਦੋਸਤੋ?
ਤੇ ਜਾਂਦੇ ਥੱਕ ਗਏ ਯਾਰ ਗੱਡੀ 'ਚ ਬਹਿ ਬਹਿ।
ਹੁਣ ਰੈਸਟ ਕਰਨੀ।
ਇਹ ਤਾਂ ਲਾਇਆ ਵਾ, ਗੁੜੀਆ ਮੇਰੀ ਬੜੀ ਤੰਗ ਕਰਦੀ ਹੈ। ਫਿਰ ਇਹ ਤਾਂ ਲਾਇਆ, ਹੁਣ ਡਰ ਜੂਗੀ ਵੇਖ ਕੇ ਨਾ, ਹੁਣ ਰਮਾਨ ਨਾਲ ਬੈਠੀ ਹੈ, ਤਾਂ ਲਾਇਆ ਇਹ।
ਆਵਾਜ਼ ਸੁਣ ਕੇ ਡਰਨ ਦੀ, ਆਵਾਜ਼ ਸੁਣ ਕੇ ਡਰਨ ਦੀ।
ਹੈਂ,
ਉਹ
ਇਹ ਡਰਨਾ ਚਾਹੀਦਾ ਹੈ।
ਓਦਾਂ ਟਿਕਦੀ ਵੀ ਨਹੀਂ ਆਏ।
ਆਹ ਸਹੀ ਗੱਲ ਆ।
ਆਪਾਂ ਹੁਣ ਜਾ ਰਹੇ ਹਾਂ ਘਰੇ। ਮਹਿਤਾ ਚੌਂਕ ਪਹੁੰਚੇ ਬੋਲਦੇ, ਪਾਰ ਕਰ ਗਏ ਆ।
ਮੈਂ ਤਾਂ ਚੌਂਕ ਪਾਰ ਕਰ ਗਏ,
ਹੁਣੇ ਉਹ ਪਾਪਾ ਨਾਲ ਗੱਲ ਹੋਈ ਤੇ ਪਾਪਾ ਕਹਿੰਦੇ ਮੈਂ ਘਰੇ ਹੀ ਆ ਜਾਓ। ਤੇ ਲਵਲੀ ਦੇ ਉੱਪਰ ਹਰਗੁਣ ਨੇ ਉਲਟੀ ਕਰ ਦਿੱਤੀ ਤੇ ਇਹਦੇ ਵੀ ਕੱਪੜੇ ਚੇਂਜ ਕਰਤੇ ਮੈਂ, ਹਰਗੁਣ ਦੇ ਵੀ। ਲਵਲੀ ਤੂੰ ਤੇ ਅੱਜ ਲਿਬੜ ਗਈ ਸਾਰੀ।
ਹੋਈ ਗਏ,
ਚੱਲ ਕੋਈ ਗੱਲ ਨਹੀਂ ਆ ਲਵਲੀ।
ਕੋਈ ਨਹੀਂ, ਫਿਰ ਕੀ ਆ, ਬੱਚੇ ਆ।
ਹਾਂ,
ਬੱਚਿਆਂ ਨਾਲ ਵੱਡੇ ਹੋਈ ਦਾ ਕਹਿ।
ਹਾਂ, ਬੱਚਿਆਂ ਨਾਲ ਹੀ ਵੱਡੇ ਹੋਈਦਾ ਆ।
ਫਿਰ ਢਾਬੇ ਤੇ ਰੁਕੇ ਤੇ ਫਿਰ ਇਹਦੇ ਵੀ ਮੈਂ ਕੱਪੜੇ ਚੇਂਜ ਕਰਤੇ, ਇਹਨੂੰ ਪਾਣੀ ਵਾਈਪਸ ਨਾਲ ਸਾਫ਼ ਕਰਤਾ।
ਕੱਢ ਦੋ ਕੱਢ ਦੋ ਸਮਾਨ, ਹੁਣ ਪਹੁੰਚ ਗਏ ਆ। ਰਾਜੂ ਹੁਣਾਂ ਨੂੰ ਤਾਰ ਦਈਏ, ਤਾਰ ਦਈਏ। ਤੈਨੂੰ ਹੁਣ ਮੈਂ ਬੈਗ ਦਾ ਵੀ ਚੇਤਾ ਭੁੱਲਦੇ ਜਾਂਦਾ ਵਾ। ਉਹ ਪਿੰਕ ਬੈਗ ਨੂੰ ਫੜੀ ਜਾਣ ਡਿਆ ਗੁੜੀਆ ਵਾਲੇ। ਹੈਂ,
ਨਹੀਂ ਨਹੀਂ,
ਬੈਗ ਨਹੀਂ ਨਾਲ ਫਿਰ ਕੁੜੀ ਵੀ ਰੱਖਣੀ ਹੈ। ਜੇ ਬੈਗ
ਆਏ ਤਾਂ
ਬਸ ਇੱਕ ਦੋ
ਚੁੱਕਿਆ ਤਾਂ ਕੁੜੀ ਵੀ ਰੱਖਣੀ ਪੈਣੀ
ਕੁੜੀ ਵੀ ਰੱਖਣੀ ਪੈਣੀ ਆ।
ਹੋਰ
ਹੈ।
ਮੈਂ ਹੋਰ ਕਿਹੜਾ ਸਮਾਨ ਰਹਿ ਗਿਆ?
ਹੋਰ ਰਹਿ ਗਿਆ ਇੱਥੇ ਕਾਕਾ ਸੁੱਟਿਆ ਸੀ ਮੈਂ, ਉਹ ਵੇ ਕਿੱਥੇ ਚਲ ਗਿਆ, ਉਹ ਵੀ ਚੁੱਕੇ
ਆ ਮੇਰੀ ਗੁੜੀਆ ਨੂੰ ਮਿਲਿਆ ਸੀ ਉਹ। ਆ ਕਾਕਾ ਉਹ ਫੜ ਯਾਰ। ਓ ਹੋ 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 ਹੋ। ਇਹ
ਤੇ ਵਿਚਾਰੇ ਨੂੰ ਸੁੱਟਤਾ।
ਨੁਕਰੇ ਲੈ ਜਾਗ ਗਈ, ਫੇਰ ਸੁੱਤੀ, ਫੇਰ
ਬਸ
ਲੈ ਤੇਰਾ ਜਹਾਜ਼।
ਉੱਠ ਖਲੋਤੀ।
ਰਹਿਣ ਦੇ, ਇਹਨੇ ਖਿਲਾਰ ਦੇਣੇ ਕੰਨ ਜੇ ਇੱਥੇ ਹੀ। ਚੱਲ ਠੀਕ ਆ, ਓਕੇ ਸਰਦਾਰ ਸਾਹਿਬ, Okay Okay, bye bye, ਸਤਿ ਸ਼੍ਰੀ ਅਕਾਲ, ਬਾਏ ਬਾਏ।
ਚੰਗਾ ਭਾਜੀ, bye bye.
ਹਰਗੁਣ ਨੇ ਰਸਤੇ ਦੇ ਵਿੱਚ ਕੰਮ ਖਰਾਬ ਕਰਤਾ ਤੇ ਨਹੀਂ ਤੇ ਟਾਈਮ ਦੇ ਨਾਲ ਹੀ ਪਹੁੰਚ ਜਾਣਾ ਸੀਗਾ। ਥੋੜਾ ਲੇਟ ਹੋ ਗਈ, ਹੁਣ ਟਾਈਮ ਹੋ ਗਿਆ 10 ਵੱਜ ਗਏ ਨੇ, 10।
ਬਾਏ ਕਰ।
Okay, bye bye. ਘਰੇ ਪਹੁੰਚ ਗਏ ਆ। ਮੈਂ ਕਿਹਾ ਗੁੜੀਆ ਦੀ ਕਿੱਟ ਕੱਢ ਲਈਏ ਵੀ, ਬਾਕੀ ਅਜੇ ਰਹਿਣ ਦਿੰਦੇ ਆ ਸਮਾਨ। ਇੱਕ ਆਹ ਤੇ ਇੱਕ ਇਹਦੀ ਦਵਾਈ ਸੰਦੀਪ ਦੀ ਕੱਢ ਲਈਏ ਗਾ, ਇਹ ਜ਼ਰੂਰੀ ਹੈ। ਚਲੋ ਜੀ, ਪਹੁੰਚ ਗਏ ਦਾਦਾ ਕੋ। ਡੈਡੀ ਸਤਿ ਸ਼੍ਰੀ ਅਕਾਲ। ਡੈਡੀ ਸਤਿ ਸ਼੍ਰੀ ਅਕਾਲ। ਮੰਮੀ ਉਹ ਲੈ, ਉਹ ਜੱਫੀ ਪਾਉਣ ਆਈ, ਉਹ ਵੇਖੋ, ਉਹਨੂੰ ਪਾ ਲਓ ਦੀ ਜੱਫੀ ਭਾਈ। ਹੈਂ ਪੈਰ ਆ। ਮੰਮੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ? ਕਾਕੇ ਦਾ ਕੀ ਹਾਲ ਚਾਲ, ਠੀਕ ਠਾਕ? ਮਾਰਦਾ ਛਾਲਾਂ?
ਅੱਜ ਟੀਕਾ ਲੱਗਾ, ਅੱਜ ਵੀ ਰੋਣ ਡਿਆ।
ਅੱਛਾ ਅੱਛਾ, ਰੀ ਨਹੀਂ ਕਰਨਾ, ਇਹ ਦੋ ਕੁ ਦਿਨ ਕਰੂਗਾ ਕਿ ਦੋ ਕੁ ਦਿਨ ਕਰੂ ਰੀ।
ਬੁਖਾਰ ਹੋ ਗਿਆ ਹੋਣਾ ਫਿਰ, ਬੁਖਾਰ ਹੋ ਗਿਆ ਹੋਣਾ ਨਾ। ਇੱਕ ਅੱਧਾ ਦਿਨ ਹੀ ਸਵੇਰੇ ਹੋਏ ਨਾ ਠੀਕ ਆ।
ਚੀ ਚੀ ਕਰ ਦੋ ਚੀ।
ਦਵਾਈ ਦਿੱਤੀ ਫਿਰ ਬੁਖਾਰ ਦੀ।
ਲੈ ਆ ਬੁੱਧੀ ਇੱਕੋ ਕਰਤੀ ਹੁਣ।
ਰਬੜ ਹੁਣੇ ਪਾਈ ਰਾਤ।
ਇਹਨੇ ਮਾਰਿਆ ਸ਼ਰਾਟਾ ਗੱਡੀ ਦੇ ਵਿੱਚ ਰੱਖ ਕੇ।
ਪਰਸ ਤੇਰਾ
ਆ ਪਰਸ ਆਈ ਆਈ ਤੇਰੇ ਜਗ੍ਹਾ ਪਰਸ ਲੈਂਦਾ ਪੁੱਤ। ਆ ਕਹੋ ਮੇਰਾ ਪਰਸ, ਦਾਦਾ ਦਾਦੀ ਨੂੰ ਕਹੋ ਮੇਰਾ ਪਰਸ।
ਕਹਿ, ਮੇਰਾ ਪਰਸ ਵਿੱਚ ਮੈਂ
ਆਉਂਦਿਆਂ ਕਹਿੰਦੀ ਮੇਰੀ ਬਾਲ।
ਉਹਦਾ ਤੇਰੇ ਵਾਈਫਸ ਪੈ ਜਾਇਆ ਕਰਨਗੇ ਇੱਕ ਅੱਧਾ ਸੂਟ।
ਮੈਚ ਵੇਖਣ ਦੇ ਕਿ ਨਹੀਂ? ਅਰਸ਼ਦੀਪ ਨੇ ਬਹਿ ਜਾ ਬਹਿ ਜਾ ਕਰਾਤੀ ਪਹਿਲੇ ਓਵਰ 'ਚ ਹੀ। ਤੇ ਮੁੜ ਕੇ
ਵਿੱਚ ਮੈਂ ਪ੍ਰਸ਼ਾਦ ਫੋਨ
ਅਰਸ਼ਦੀਪ ਨੇ ਚੱਲ ਵਧੀਆ, ਆਪਣੇ ਸਰਦਾਰ ਦਾ ਭਾਈ ਨਾਂ ਬਣਨਾ ਚਾਹੀਦਾ।
ਆ ਵੀ ਵਿਖਾ ਦੇ ਪਰਸ ਰਬਟਾਂ ਵਾਲਾ।
ਆਹ ਪਰਸ ਇਹ ਪੱਕੀਆਂ ਪੱਕੀ ਇਹ ਮੰਮੀ ਜੀ ਤੁਸੀਂ ਨਹੀਂ ਸਾਡੀ ਮਤਲਬ ਜੁੰਡੀਆਂ ਮੇਰੀਆਂ ਕਰ ਦਿੰਦੇ, ਪੱਕੀਆਂ ਰਬਟਾਂ ਲਿਆਂਦੀਆਂ ਇਹ।
ਇਹ ਪੱਕੀਆਂ ਹੁੰਦੀਆਂ।
ਆਹੋ, ਬਾਕੀ ਇਹ ਡੈਡੀ ਜੀ ਪ੍ਰਸ਼ਾਦ
ਆਹ ਪ੍ਰਸ਼ਾਦ
ਪਹਿਲਾਂ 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 ਆਹ ਦੋ ਖੁੱਲਾ ਜਿਹੜਾ ਪ੍ਰਸ਼ਾਦ ਨਾ, ਆਹ ਦੋ ਪਹਿਲਾਂ ਪ੍ਰਸ਼ਾਦ।
ਇਹ ਰਾਜਾ ਸਾਹਿਬ
ਹਾਂ, ਇਹ ਰਾਜਾ ਸਾਹਿਬ ਦਾ ਪ੍ਰਸ਼ਾਦ ਡੈਡੀ ਜੀ, ਇਹ ਰਾਜਾ ਸਾਹਿਬ ਦਾ।
ਉਹਨਾਂ ਨੇ ਦੱਸਿਆ ਇਤਿਹਾਸ।
ਇਹ ਫਿਰ ਮੈਂ ਉੱਥੇ ਡੱਬਾ ਚੜਾਇਆ ਰਾਜਾ ਸਾਹਿਬ, ਮੈਂ ਕਿਹਾ ਮੇਰੀ ਭੈਣ ਦੇ ਨਾ ਕਾਕੇ ਦੀ ਲੰਮੀ ਉਮਰ ਹੋਵੇ ਵੀ, ਹਰ ਫਤਿਹ ਸਿੰਘ ਦੀ। ਤੇ ਮੈਂ ਕਿਹਾ ਮਹਾਰਾਜ ਲੰਮੀ ਉਮਰ ਕਰੇ ਵੀ।
ਕਾਲੀਆਂ ਗੋਲੀਆਂ
ਤੇ ਆਹ ਕਾਲੀਆਂ ਗੋਲੀਆਂ ਮੁੱਕ ਗਈਆਂ, ਇਹ ਫਿਰ ਮੈਂ ਲਿਆਂਦਾ ਇੱਕ ਪੈਕਟ।
ਇੱਕ ਅੱਗੇ ਪੈਂਦਾ ਬੰਦਾ।
ਹਾਂ, ਅੱਛਾ ਹੈਗਾ ਸੀ ਤੇ ਮੈਂ ਸਮਝਿਆ ਵੀ ਮੁੱਕ ਗਿਆ ਤੇ ਮੈਂ ਐਵੇਂ ਲੈ ਆਇਆ।
ਚੱਲ ਅੱਗੋਂ ਲਵਲੀ ਉਹਨਾਂ ਦੇ ਦਾਂਗੇ ਹਨਾ।
ਚੱਲ ਕੋਈ ਗੱਲ ਨਹੀਂ, ਲਵਲੀ ਹੋਣਾ ਥੋੜੀ ਜਿਹੀ ਦੇ ਦਿਓ ਫਿਰ ਵਿੱਚੋਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ।
ਚਾਚੀ ਆਈ ਬੜੀ ਗੁੱਸੇ 'ਚ ਬੁਲਾਊਗੀ ਹੁਣ ਤੇ ਜੇ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ।
ਦਾਦਾ ਜੀ ਨੂੰ ਵੀ ਕਰ ਦੋ ਸਤਿ ਸ਼੍ਰੀ ਅਕਾਲ। ਚਾਚਾ ਹੁਣ
ਕਈ ਵਾਰੀ ਆਹ ਫੋਨ ਗੱਡੀ 'ਚ ਛੱਡ ਜਾਂਦੇ, ਕਦੀ ਕੁਛ ਕਰਨਾ ਫਿਰ ਸਾਨੂੰ ਵਹਿਮ
ਆ ਲਿਆ ਪਰਸ ਬਾਬਾ ਬੁੱਢਣ ਸ਼ਾਹ ਦੇ ਲਿਆ ਨਾ। ਆਹੋ ਉੱਥੇ ਲਿਆ ਏ।
ਰਾਤ
ਉਹ ਦੂਜਾ ਜਿਹੜਾ ਮੇਰੇ ਕੋਲ ਪਰਸ ਹੈਗਾ ਖੁੱਲ ਜਾਂਦਾ ਵਾ ਨਾ ਆਪਣੇ ਆਪ ਉਹ।
8-9 ਵਜੇ ਗਏ ਬਾਬਾ ਬੁੱਢਾ ਸ਼ਾਹ ਦੇ ਗੁਰਦਿੱਤਾ ਜੀ।
ਆ ਹਾਂ ਆਹ ਗੁੱਡੀਆ ਦਿੱਤੀ ਉਹਨਾਂ ਨੇ।
ਕਹਿੰਦੇ ਕਾਕਾ।
ਸੋਹਣਾ ਸਿੱਧੀ ਫੜ ਦਾ ਕਿੰਨੀ ਸੋਹਣੀ ਆ।
ਵਿਖਾਉਣ ਡਈ ਉਹ।
ਸੋਹਣੀ ਆ, ਕਿਹਦੀ ਆ? ਹੋਰ ਕਾਕਾ।
ਆ ਇਹਨੂੰ ਰਾਜਾ ਸਾਹਿਬ ਤੋਂ ਮਿਲਿਆ ਯਾਰ।
ਆਹ ਡੈਡੀ ਉਹ ਤਾਂ ਰਾਜਾ ਸਾਹਿਬ ਤੋਂ ਉਹਨੇ ਬਾਬਾ ਜੀ ਨੇ ਆਪ ਹੀ ਇਹਨੂੰ ਫੜਾਇਆ ਗੁੱਡੀਆਂ ਨੂੰ ਜਹਾਜ਼, ਕਹਿੰਦੇ ਆਹ ਲੈ ਲਓ।
ਪ੍ਰਸ਼ਾਦ ਲੈਣ ਲੱਗੇ ਨਾ ਉਹਨਾਂ ਨੇ ਬਾਬਾ
ਪ੍ਰਸ਼ਾਦ ਲੈਣ ਲੱਗੇ ਤੇ ਉਹਨਾਂ ਨੇ ਜਹਾਜ਼ ਦੇ ਦਿੱਤਾ ਉਹਨਾਂ ਨੇ ਉਸ ਟਾਈਮ।
ਉਹਨੂੰ ਚਾਹ ਹੀ ਚਾਹੀਦਾ। ਜਾ
ਉਹ ਵੀ ਕਰ ਦਿਓ।
ਬਹਿ ਕੇ ਜਾਣਾ ਇੱਥੇ ਜਹਾਜ਼ ਵਿੱਚ, ਇੱਥੇ ਜਾਣਾ।
ਮਾਸੜ ਕੋ ਕਾ ਜਾਣਾ, ਕਿਆ ਮਾਸੜ ਕੋ ਜਾਣਾ ਬਹਿ ਕੇ।
ਆ ਲਿਆ
ਆ ਤੁਹਾਡੇ ਜੋਗ ਲਿਆਂਦਾ ਪਰਸ। ਇਹੀ ਕਲਰ ਸੀਗਾ ਲਾਈਟ, ਸਭ ਨਾਲੋਂ ਲਾਈਟ ਬਸ।
ਬਾਕੀ ਨਾ ਲਿਆ
ਕਵਰ ਉਹ ਤੋਂ ਲਾਓ ਨਾ।
ਹਲਕੀ ਵੀ
ਠੀਕ ਹੈ, ਸੋਹਣਾ ਹੈ?
ਫੋਨ। ਕਿੰਨੇ ਵਜੇ ਆਏ ਅਸੀਂ? 9 ਵਜੇ ਘਰੇ।
ਪਤਾ ਨਹੀਂ ਹੁਣ ਮੈਨੂੰ ਚੇਤਾ ਭੁੱਲ ਗਿਆ।
9:30।
ਉੱਡਣ ਲੱਗਾ, ਉੱਡਣ ਲੱਗਾ ਜਹਾਜ਼। ਓ ਚੱਲ ਗਿਆ ਤੇਰੀ, ਉਹ ਤੇਰੀ, ਉਹ ਤੇਰੀ। ਚਲੋ ਚਲਾਓ ਫੇਰ ਦੋਰੇ।
ਧਾਗਾ ਖਿੱਚਣਾ ਈ।
ਕਿੱਥੇ ਪੂਛ ਜੀ ਆ ਯਾ ਯਾ। ਸਤਿ ਸ਼੍ਰੀ ਅਕਾਲ, ਲਵ you, ਜਿਉਂਦੇ ਵਸਦੇ ਰਹੋ, ਬਾਏ ਬਾਏ।